ਪਹੁੰਚ ਸਕੇ।
ਪਰਮ ਪਿਆਰੇ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਆਪਾਂ ਗੱਲ ਕਰਨ ਲੱਗੇ ਆਂ ਪਿੰਡ ਦੀ ਸਰਪੰਚੀ ਬਾਰੇ। ਪਿੰਡ ਦਾ ਸਰਪੰਚ ਕਿਹੋ ਜਿਹਾ ਹੋਵੇ, ਕਿਉਂਕਿ ਸਰਪੰਚੀ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ। ਜੇ ਤਾਂ ਅਸੀਂ ਚੰਗਾ ਉਮੀਦਵਾਰ ਚੁਣਿਆ ਤਾਂ ਉਹ ਕਰੂਗਾ ਪਿੰਡ ਦਾ ਸਰਬਪੱਖੀ ਵਿਕਾਸ, ਪਿੰਡ ਨੂੰ ਲੈ ਜੂ ਉਚਾਈਆਂ ਵੱਲ। ਜੇ ਚੁਣਿਆ ਮਾੜਾ, ਉਹ ਕਰੂ ਪਿੰਡ ਦਾ ਵਿਨਾਸ਼, ਪਿੰਡ ਨੂੰ ਲੈ ਜੂ ਗਹਿਰਾਈਆਂ ਵੱਲ। ਪੰਚਾਇਤ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ, ਇਸ ਲਈ ਪੰਚਾਇਤ ਭਾਈ ਗੁਰਦਾਸ ਦੇ ਇਹਨਾਂ ਸ਼ਬਦਾਂ ਦੀ ਕਦਰ ਕਰਦੀ ਹੋਵੇ। ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੈ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ। ਸੋ ਸਰਪੰਚ ਇੱਜ਼ਤਦਾਰ ਹੋਵੇ, ਇਮਾਨਦਾਰ ਹੋਵੇ, ਦਇਆਵਾਨ ਹੋਵੇ, ਬਲਵਾਨ ਹੋਵੇ। ਹੋਰ ਕੀ ਕੀ ਗੁਣ ਹੋਣੇ ਚਾਹੀਦੇ ਨੇ? ਵਰ੍ਹਿਆਂ ਵਾਲੇ ਕਮਲ ਲਖਾਰੀ ਦੀ ਕਲਮ ਨੇ ਜੋ ਲਿਖਿਆ, ਉਹਨਾਂ ਸ਼ਬਦਾਂ ਨੂੰ ਕਵੀਸ਼ਰੀ ਜਥਾ ਹੈ ਇਉਂ ਬਿਆਨ ਕਰਦਾ।
ਇੱਜ਼ਤ ਦੇ ਪੱਖੋਂ ਹੋਵੇ ਸਾਧ ਵਰਗਾ, ਹੋਵੇ ਸਾਧ ਵਰਗਾ, ਮਿੱਠਾ ਮਿੱਠਾ ਬੋਲੇ ਮਿੱਠੇ ਰਾਗ ਵਰਗਾ, ਮਿੱਠੇ ਰਾਗ ਵਰਗਾ।
ਉਹ ਚੰਗਾ ਹੋਣਾ ਚਾਹੀਦਾ ਚੱਲਣ ਚਾਲ ਦਾ, ਉਹ ਚੱਲਣ ਚਾਲ ਦਾ। ਐਸਾ ਸਰਪੰਚ ਸਾਡਾ ਪਿੰਡ ਭਾਲਦਾ, ਸਾਡਾ ਪਿੰਡ ਭਾਲਦਾ।
ਹੋਵੇ ਉੱਚੇ ਅਹੁਦਿਆਂ ਤੇ ਪਹੁੰਚ ਰੱਖਦਾ, ਹੋਵੇ ਪਹੁੰਚ ਰੱਖਦਾ। 40 ਪਿੰਡਾਂ 'ਚ ਹੋਵੇ ਰੋਹਬ ਜੱਟ ਦਾ, ਹੋਵੇ ਰੋਹਬ ਜੱਟ ਦਾ।
ਉਹ ਪਿੰਡ ਚ ਨਿਬੇੜੇ ਰੌਲਾ ਬੰਨੇ ਖਾਲ ਦਾ, ਰੌਲਾ ਬੰਨੇ ਖਾਲ ਦਾ। ਐਸਾ ਸਰਪੰਚ ਸਾਡਾ ਪਿੰਡ ਭਾਲਦਾ, ਸਾਡਾ ਪਿੰਡ ਭਾਲਦਾ।
ਹੋ ਤਾਜ ਮਹਿਲ ਵਰਗਾ ਬਣਾ ਦੇ ਪਿੰਡ ਨੂੰ, ਹੋ ਤਾਜ ਮਹਿਲ ਵਰਗਾ ਬਣਾ ਦੇ ਪਿੰਡ ਨੂੰ ਜੀ, ਬਣਾ ਦੇ ਪਿੰਡ ਨੂੰ। ਹਰੇ ਭਰੇ ਰੁੱਖਾਂ ਨਾਲ ਸਜਾ ਦੇ ਪਿੰਡ ਨੂੰ ਜੀ, ਸਜਾ ਦੇ ਪਿੰਡ ਨੂੰ।
ਉਹ ਹਰ ਵੇਲੇ ਰਹੇ ਘਾਲਣਾ ਜੋ ਘਾਲਦਾ, ਘਾਲਣਾ ਜੋ ਘਾਲਦਾ। ਐਸਾ ਸਰਪੰਚ ਸਾਡਾ ਪਿੰਡ ਭਾਲਦਾ, ਸਾਡਾ ਪਿੰਡ ਭਾਲਦਾ।
ਹੋ ਲਾਇਬ੍ਰੇਰੀ ਜਿੰਮ ਪਿੰਡ 'ਚ ਖੁਲ੍ਹਾਉਣ ਜੀ, ਪਿੰਡ 'ਚ ਖੁਲ੍ਹਾਉਣ ਜੀ। ਪੜ੍ਹ ਲਿਖ ਬੱਚੇ ਸਿਹਤ ਬਣਾਉਣ ਜੀ, ਬੱਚੇ ਸਿਹਤ ਬਣਾਉਣ ਜੀ।
ਉਹ ਪਿੰਡ ਵਿੱਚੋਂ ਰਹੇ ਨਸ਼ਿਆਂ ਨੂੰ ਟਾਲਦਾ, ਨਸ਼ਿਆਂ ਨੂੰ ਟਾਲਦਾ। ਐਸਾ ਸਰਪੰਚ ਸਾਡਾ ਪਿੰਡ ਭਾਲਦਾ, ਸਾਡਾ ਪਿੰਡ ਭਾਲਦਾ।
ਹੋ ਇੱਕੋ ਜਿਹਾ ਕਰੇ ਪਿੰਡ ਦਾ ਵਿਕਾਸ ਜੋ, ਪਿੰਡ ਦਾ ਵਿਕਾਸ ਜੋ। ਸੱਚਾ ਸੁੱਚਾ ਹੋਵੇ ਕਰੇ ਇਨਸਾਫ ਜੋ, ਕਰੇ ਇਨਸਾਫ ਜੋ।
ਉਹ ਜਿਹੜਾ ਹੋਵੇ ਕਰਕੇ ਬਚਨ ਪਾਲਦਾ, ਉਹ ਬਚਨ ਪਾਲਦਾ। ਐਸਾ ਸਰਪੰਚ ਸਾਡਾ ਪਿੰਡ ਭਾਲਦਾ, ਸਾਡਾ ਪਿੰਡ ਭਾਲਦਾ।
ਹੋ ਪਿੰਡ 'ਚ ਗਰਾਂਟਾਂ ਵੱਧੋ ਵੱਧ ਲਿਆਵੇ ਜੋ, ਵੱਧੋ ਵੱਧ ਲਿਆਵੇ ਜੋ। ਪੈਸਾ ਨਾ ਗਰੀਬਾਂ ਦਾ ਜਮਾਂ ਵੀ ਖਾਵੇ ਜੋ, ਉਹ ਜਮਾਂ ਨਾ ਖਾਵੇ ਜੋ।
ਉਹ ਲੋਭੀ ਲਾਲਚੀ ਨਾ ਹੋਵੇ ਧਨ ਮਾਲ ਦਾ, ਹੋ ਲੋਭੀ ਲਾਲਚੀ ਨਾ ਹੋਵੇ ਧਨ ਮਾਲ ਦਾ, ਕਹਿੰਦੇ ਧਨ ਮਾਲ ਦਾ। ਐਸਾ ਸਰਪੰਚ ਸਾਡਾ ਪਿੰਡ ਭਾਲਦਾ, ਸਾਡਾ ਪਿੰਡ ਭਾਲਦਾ।
ਉਹ ਵੱਡਿਆਂ ਦਾ ਕਰੇ ਸਦਾ ਸਤਿਕਾਰ ਜੀ, ਹੋ ਵੱਡਿਆਂ ਦਾ ਕਰੇ ਸਦਾ ਸਤਿਕਾਰ ਜੀ, ਸਦਾ ਸਤਿਕਾਰ ਜੀ। ਪਿੰਦਰ ਨਾਭੀ ਰੱਖੇ ਦਿਲ ਵਿੱਚ ਖਾਰ ਜੀ, ਨਾ ਦਿਲ ਵਿੱਚ ਖਾਰ ਜੀ।
ਉਹ ਕਮਲ ਬਾਰੇ ਦਾ ਕੋਰੜਾ ਕਮਾਲ ਦਾ, ਕੋਰੜਾ ਕਮਾਲ ਦਾ। ਐਸਾ ਸਰਪੰਚ ਸਾਡਾ ਪਿੰਡ ਭਾਲਦਾ, ਸਾਡਾ ਪਿੰਡ ਭਾਲਦਾ।